I P L ਫਾਈਨਲ ਹਾਰਨ ਤੋਂ ਬਾਅਦ ਪ੍ਰੀਤੀ ਜ਼ਿੰਟਾ ਨੇ ਤੋੜੀ ਚੁੱਪੀ, ਸੋਸ਼ਲ ਮੀਡੀਆ ਤੇ ਲਿਖਿਆ ਭਾਵੁਕ ਮੈਸੇਜ। ਮੈਨੂੰ ਪੰਜਾਬ ਕਿੰਗਜ਼ ਦੇ ਹਰੇਕ ਖਿਡਾਰੀ ਤੇ ਬਹੁਤ ਮਾਣ ਹੈ, ਪ੍ਰੀਤੀ। I P L ਦੋ ਹਜ਼ਾਰ ਪੱਚੀ ਦੇ ਫਾਈਨਲ ਦੇ ਵਿੱਚ ਪੰਜਾਬ ਕਿੰਗਜ਼ ਨੂੰ ਛੇ ਦੌੜਾਂ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਟੀਮ ਦੀ ਸਹਿ ਮਾਲਕ ਅਤੇ ਬਾਲੀਵੁੱਡ ਅਦਾਕਾਰ ਪ੍ਰੀਤੀ ਜ਼ਿੰਟਾ ਨੇ ਆਪਣੀ ਟੀਮ ਦੇ ਜਜ਼ਬੇ ਅਤੇ ਪ੍ਰਦਰਸ਼ਨ ਦੀ ਪ੍ਰਸ਼ੰਸਾ ਕੀਤੀ ਹੈ। ਉਸਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਭਾਵਨਾਤਮਕ ਅਤੇ ਪ੍ਰੇਰਨਾਦਾਇਕ ਪੋਸਟ ਸਾਂਝੀ ਕਰਕੇ ਆਪਣੀ ਚੁੱਪੀ ਤੋੜੀ ਹੈ, ਜਿਸ ਦੇ ਵਿੱਚ ਉਸਨੇ ਟੂਰਨਾਮੈਂਟ ਦੇ ਵਿੱਚ ਪੰਜਾਬ ਕਿੰਗਜ਼ ਦੇ ਸ਼ਾਨਦਾਰ ਸਫ਼ਰ ਨੂੰ ਯਾਦ ਕੀਤਾ ਹੈ। ਪ੍ਰੀਤੀ ਜ਼ਿੰਟਾ ਨੇ ਲਿਖਿਆ ਕਿ ਇਹ ਉਸ ਤਰੀਕੇ ਨਾਲ ਖਤਮ ਨਹੀਂ ਹੋਇਆ ਜਿਸ ਤਰ੍ਹਾਂ ਅਸੀਂ ਚਾਹੁੰਦੇ ਸੀ, ਪਰ ਯਾਤਰਾ ਸ਼ਾਨਦਾਰ ਸੀ। ਇਹ ਰੋਮਾਂਚਕ, ਮਨੋਰੰਜਨ ਅਤੇ ਪ੍ਰੇਰਨਾਦਾਇਕ ਸੀ। ਮੈਨੂੰ ਸਾਡੀ ਨੌਜਵਾਨ ਪੀੜ੍ਹੀ, ਸਾਡੇ ਸ਼ੇਰਾਂ ਦੁਆਰਾ ਪੂਰੇ ਟੂਰਨਾਮੈਂਟ ਦੌਰਾਨ ਦਿਖਾਈ ਗਈ ਭਾਵਨਾ ਅਤੇ ਹਿੰਮਤ ਨਾਲ ਬਹੁਤ ਪਿਆਰ ਹੈ। ਮੈਨੂੰ ਇਹ ਦੇਖ ਕੇ ਬਹੁਤ ਵਧੀਆ ਲੱਗਾ ਕਿ ਸਾਡੇ ਕਪਤਾਨ, ਸਾਡੇ ਸਰਪੰਚ ਨੇ ਅੱਗੇ ਵੱਧ ਕੇ ਅਗਵਾਈ ਕੀਤੀ ਹੈ ਅਤੇ ਭਾਰਤੀ ਅਨਕੈਂਪਡ ਵਿਦਿਆਰਥੀਆਂ ਨੇ ਇਸ I P L ਦੇ ਦਬਦਬਾ ਬਣਾਇਆ। ਇਹ ਸਾਲ ਵਿਲੱਖਣ ਸੀ। ਅਸੀਂ ਰਿਕਾਰਡ ਤੋੜੇ, ਭਾਵੇਂ ਅਸੀਂ ਸੱਟਾਂ ਤੇ ਰਾਸ਼ਟਰੀ ਡਿਊਟੀ ਕਾਰਨ ਮੁੱਖ ਖਿਡਾਰੀਆਂ ਨੂੰ ਗਵਾ ਦਿੱਤਾ ਹੈ। ਟੂਰਨਾਮੈਂਟ ਦੇ ਵਿੱਚ ਰੁਕਾਵਟਾਂ ਵੇਖੀਆਂ, ਘਰੇਲੂ ਮੈਚ ਦੂਜੇ ਰਾਜਾਂ ਦੇ ਵਿੱਚ ਤਬਦੀਲ ਕੀਤੇ ਗਏ ਅਤੇ ਇੱਕ ਸਟੇਡੀਅਮ ਖਾਲੀ ਕਰਨਾ ਪਿਆ। ਅਸੀਂ ਅਨੁਕੂਲਤਾ ਬਣਾਈ ਹੈ, ਇੱਕ ਦਹਾਕੇ ਬਾਅਦ ਅੰਕ ਸੂਚੀ ਦੇ ਵਿੱਚ ਸਿਖਰ ਤੇ ਰਹੇ ਅਤੇ ਇੱਕ ਰੋਮਾਂਚਕ ਫਾਈਨਲ ਤੱਕ ਸਖਤ ਮੁਕਾਬਲਾ ਕੀਤਾ ਹੈ। ਮੈਨੂੰ ਪੰਜਾਬ ਕਿੰਗਜ਼ ਦੇ ਹਰੇਕ ਖਿਡਾਰੀ ਤੇ ਬਹੁਤ ਮਾਣ ਹੈ ਜਿਸ ਨੇ ਪੂਰੇ ਟੂਰਨਾਮੈਂਟ ਦੁਆਰਾ ਇੰਨਾ ਜਨੂੰਨ ਦਿਖਾਇਆ। ਸਾਡੇ ਸਾਰੇ ਖਿਡਾਰੀਆਂ, ਸਹਾਇਤਾ ਸਟਾਫ ਅਤੇ ਪੰਜਾਬ ਕਿੰਗਜ਼ ਟੀਮ ਦੇ ਹਰ ਮੈਂਬਰ ਦਾ ਇੱਕ ਸ਼ਾਨਦਾਰ ਸੀਜ਼ਨ ਲਈ ਬਹੁਤ ਧੰਨਵਾਦ ਹੈ। ਸਭ ਤੋਂ ਵੱਧ ਸਾਡੇ ਲਾਇਨ ਸਕੁਐਡ, ਸਾਡੇ ਪ੍ਰਸ਼ੰਸਕਾਂ ਦਾ ਦਿਲੋਂ ਧੰਨਵਾਦ ਹੈ ਜੋ ਸਾਡੇ ਨਾਲ ਔਖੇ ਸੌਖੇ ਸਮੇਂ ਦੇ ਵਿੱਚ ਖੜੇ ਨੇ। ਅਸੀਂ ਜੋ ਵੀ ਹਾਂ ਅਤੇ ਕਿੰਨੀ ਦੂਰ ਆਏ ਹਾਂ, ਇਹ ਸਭ ਤੁਹਾਡੇ ਕਾਰਨ ਹੈ। ਮੈਂ ਵਾਅਦਾ ਕਰਦੀ ਹਾਂ ਕਿ ਅਸੀਂ ਵਾਪਸ ਆਵਾਂਗੇ ਅਤੇ ਕੰਮ ਪੂਰਾ ਕਰਾਂਗੇ, ਕਿਉਂਕਿ ਕੰਮ ਅੱਧਾ ਹੋ ਗਿਆ। ਅਗਲੇ ਸਾਲ ਸਟੇਡੀਅਮ ਵਿੱਚ ਮਿਲਦੇ ਹਾਂ, ਉਦੋਂ ਤੱਕ ਧਿਆਨ ਰੱਖੋ ਤੇ ਸੁਰੱਖਿਅਤ ਰਹੋ। ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਇਹ ਪ੍ਰੀਤੀ ਜ਼ਿੰਟਾ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਮੈਸੇਜ ਸਾਂਝਾ ਕੀਤਾ ਗਿਆ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।